ਰੇਤਾ ਭਰ ਕੇ ਮਾਰ ਦਿਓ ਰੇਤਾ ਭਰ ਕੇ ਰੇਤਾ ਭਰੋ ਰੇਤਾ ਦੋਵਾਂ ਫਾੜਲਾ ਪਾਲਟੀ ਰੇਤਾ ਭਰਦੇ ਰੇਤਾ ਭਰ ਕੇ ਬਾਦ ਵਿੱਚ ਜੀ ਇਥੇ ਰਹਿੰਦੇ ਨੇ ਇਹ ਪਤਾ ਨਹੀਂ ਐਕਸੀਡੈਂਟ ਵਾਲੀਆਂ ਗੱਡੀਆਂ ਸੀ ਦੋਵੇਂ ਜੀਕਰ ਤੁਹਾਡੀ ਕਾਰ ਵੀ ਲੰਬੇ ਸਮੇਂ ਤੋਂ ਧੁੱਪ ਵਿੱਚ ਖੜੀ ਹੈ ਤਾਂ ਜ਼ਰੂਰ ਦੇਖ ਲਵੋ ਅੱਜ ਦੀ ਇਹ ਵੀਡੀਓ ਕਿਉਂਕਿ ਗਰਮੀ ਜ਼ਿਆਦਾ ਹੋਣ ਕਾਰਨ ਕਿਸੇ ਵੀ ਵੇਲੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ ਆ ਵੀਡੀਓ ਸੁਲਤਾਨਪੁਰ ਲੋਧੀ ਦੀ ਵਿਖਾ ਰਹੇ ਆ ਜਿੱਥੇ ਇੱਕ ਖਾਲੀ ਪਲਾਟ ਵਿੱਚ ਦੋ ਬੰਦ ਗੱਡੀਆਂ ਨੂੰ ਅਚਾਨਕ ਇੰਨੀ ਜ਼ਬਰਦਸਤ ਅੱਗ ਲੱਗ ਗਈ ਕਿ ਮੁਹੱਲੇ ਵਾਲਿਆਂ ਵਿੱਚ ਭਾਜੜ ਪੈ ਗਈ ਅਤੇ ਲੋਕਾਂ ਨੇ ਬਾਲਟੀਆਂ ਨਾਲ ਅੱਗ ਬੁਝਾਉਣੀ ਸ਼ੁਰੂ ਕਰ ਦਿੱਤੀ ਇਹ ਦੋਵੇਂ ਕਾਰਾਂ ਨੂੰ ਅੱਗ ਬੈਂਕਰੀ ਸਪਾਰਕਿੰਗ ਨਾਲ ਲੱਗੀ ਕੂੜੇ ਦੇ ਢੇਰ ਤੋਂ ਲੱਗੀ ਜਾਂ ਫਿਰ ਕੋਈ ਹੋਰ ਵਜ੍ਹਾ ਹੈ ਇਸ ਬਾਰੇ ਕੋਈ ਵੀ ਵੱਡਾ ਖੁਲਾਸਾ ਨਹੀਂ ਹੋ ਸਕਿਆ ਪਰੰਤੂ ਵੀਰਾਂ ਤੁਸੀਂ ਵੇਖ ਰਹੇ ਹੋ ਅੱਗ ਲੱਗਣ ਨਾਲ ਦੋਵੇਂ icarਾਂ ਪੂਰੀ ਤਰ੍ਹਾਂ ਨਾਲ ਸਵਾਹ ਹੋ ਚੁੱਕੀਆਂ ਨੇ ਮੋਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚ ਗਈ ਪੁਲਿਸ ਵੀ ਪਹੁੰਚ ਗਈ ਅਤੇ ਅੱਗ ਬੁਝਾ ਦਿੱਤੀ ਗਈ ਮੇਰਾ ਨਾਮ ਚਰਨਜੀਤ ਹੈ ਜੀ ਪਿੰਡ ਸਰਦੁੱਲਾਪੁਰਾ ਸਰਦ ਕੁਝ ਦਿਨ ਪਹਿਲਾਂ ਨਾ ਮੇਰੀ ਗੱਡੀ ਦਾ ਐਕਸੀਡੈਂਟ ਹੋਇਆ ਸੀ ਤੇ ਪਲਾਟ ਆਪਣੇ ਇੱਥੇ ਮੁੰਡੇ ਸਰਮਣੋ ਫਰੈਂਡਸ ਕਾਰ ਵਾਲੇ ਦੇ ਨੂੰ ਕੋਈ ਹੈਗਾ ਸੀ ਤੇ ਅੱਜ ਸਾਨੂੰ ਫੋਨ ਆਇਆ ਵੀ ਕੋਈ ਅਚਾਨਕ ਅੱਗ ਲੱਗੀ ਤੁਹਾਡੀ ਗੱਡੀ ਨੂੰ ਹੁਣ ਅਸੀਂ ਆ ਕੇ ਦੇਖਿਆ ਤਾਂ ਆਉਂਦੇ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਥੋੜੀਆਂ ਐ ਤੇ ਅੱਗ ਬੁਝਾਉਂਦੇ ਪਿਆ ਸੀ ਪਰ ਇਹ ਨਹੀਂ ਪਤਾ ਵੀ ਅੱਗ ਲੱਗੀ ਕਿਦਾਂ ਦੀ ਸੀ ਇਹ ਨੂੰ ਪਤਾ ਹੈਗਾ ਜੀ ਦੋ ਗੱਡੀਆਂ ਦੋਵੇਂ ਇਚ ਰੇਂਗੋ ਸੀ ਹਾਂ ਜੀ ਮੇਰੀ ਐਕਸੀਡੈਂਟਲ ਸੀ ਉਹ ਵੀ ਐਕਸੀਡੈਂਟਲੀ ਹੀ ਜੀ ਹਾਂ ਹਾਂ ਜੀ ਇਹਦੇ ਅੰਡਰ ਦਾ ਕਲੇਮ ਸੀ ਜੀ ਕਲੇਮ ਚਲੋ ਲੈਣਾ ਸੀਦਾ ਜਿੱਥੇ ਉੱਥੇ ਦਿੱਤਾ ਪਿਆ ਜੀ ਤੇ ਜਿਹੜੀ ਅੱਗ ਲੱਗਣ ਦਾ ਕੋਈ ਕਾਰਨ ਹੋ ਸਕਿਆ ਨਹੀਂ ਜੀ ਸਾਨੂੰ ਨਹੀਂ ਪਤਾ ਹੈ ਬਾਰੇ ਤਾਂ ਪੁਲਿਸ ਹੀ ਤਫਤੀਸ਼ ਕਰੂਗੀ ਜੀ ਬੈਟਰੀ ਤੋਂ ਅੱਗ ਪਈ ਹੈ ਜਾਂ ਕੋਈ ਨਹੀਂ ਗੱਡੀਆਂ ਬੰਦ ਖੜੀਆਂ ਜੀ ਅੱਛਾ ਜੀ ਗੱਡੀਆਂ ਬੰਦ ਐਕਸੀਡੈਂਟ ਸੀ ਕਿੰਨੇ ਚੱਕਰ ਉੱਥੇ ਖੜੀਆਂ ਗੱਡੀਆਂ ਇਹ ਮੇਰੇ ਵਾਲੀ ਗੱਡੀ ਦੇ 18 ਤਰੀਕ ਤੋਂ ਖੜੀ 18 ਤਿੰਨ ਤੱਕ ਅੱਛਾ ਹਣ ਕੀ ਮੰਗ ਕੀ ਕਰਨ ਚਾਹੁੰਦੇ ਹੋ ਮੰਗ ਇਹੀ ਕਰਦੇ ਆ ਵੀ ਜੋ ਸਾਡਾ ਨੁਕਸਾਨ ਹੋਇਆ ਸਾਡੀ ਪਰਪਾਈ ਕਰਾਈ ਜੀ ਮੇਰਾ ਨਾਮ ਪਵਨਦੀਪ ਸਿੰਘ ਮੈਂ ਫਾਇਰ ਡਰਾਈਵਰ ਹਾਂ ਤੇ ਸਾਨੂੰ ਸੂਚਨਾ ਮਿਲੀ ਸੀ ਕਿ ਇੱਥੇ ਐਕਸੀਡੈਂਟ ਗੱਡੀਆਂ ਖੜੀਆਂ ਆ ਅਰਬਨ ਸਟ੍ਰੀਟ ਦੇ ਵਿੱਚ ਤੇ ਉਹਨਾਂ ਨੂੰ ਅੱਗ ਲੱਗ ਚੁੱਕੀ ਸੀਗੀ ਤੇ ਅਸੀਂ ਮੌਕੇ ਤੇ ਪਹੁੰਚ ਗਏ ਤੇ ਅੱਗ ਤੇ ਕਾਬੂ ਪਾ ਲਿਆ ਜੀ ਅੱਗ ਬੁਝਾ ਚੁੱਕੇ ਹਾਂ ਤੇ ਸਾਡੀਆਂ ਅਸੀਂ ਤਿੰਨ ਗੱਡੀਆਂ ਫਾਇਰ ਮਗਾ ਕੇ ਤੇ ਅੱਗ ਤੇ ਕਾਬੂ ਪਾ ਲਿਆ ਹੁਣ ਇਸ ਟਾਈਮ ਅੱਗ ਓਕੇ ਹੈ ਗੱਡੀਆਂ ਕਿੰਨੇ ਦਾਮੇਜ ਹੋ ਗਏ ਗੱਡੀਆਂ ਤਾਂ ਬਿਲਕੁਲ ਸਵਾਗਤ ਹੈ ਜੁਕੀ ਅਸਟੈਂਡ ਬਾਡੀ ਭਜੀਆ ਹੁਣ ਬਾਕੀ ਅੱਗ ਲੱਗਣ ਦਾ ਕਾਰਨ ਕਿਸ ਤਰ੍ਹਾਂ ਪਾਇਆ ਕਿ ਨਹੀਂ ਅੱਗ ਲੱਗਣ ਦਾ ਕਾਰਨ ਇਹ ਕਹਿੰਦੇ ਆ ਜੀ ਮਤਲਬ ਕਿ ਬੈਟਰੀ ਤੋਂ ਕੋਈ ਸਪਾਰਕ ਸਪੋਰ ਕੋ ਹੋਇਆ ਬਾਕੀ ਹੁਣ ਪਤਾ ਨਹੀਂ ਆਪਾਂ ਨੂੰ ਪਤਾ ਲੱਗਾ ਤਾਂ ਦਾਦੇ ਕਿ ਕੂੜੇ ਤੋਂ ਵੀ ਅੱਗ ਬਹਿ ਰਹੀ ਸੀ ਤੇ ਕੂੜੇ ਨੂੰ ਅੱਗ ਲੱਗੀ ਸੀ ਨਹੀਂ ਇਹ ਨਹੀਂ ਪਤਾ ਹੀ ਆਪਾਂ ਨੂੰ ਆਪਣੇ ਹੁਣ ਤੋਂ ਪਹਿਲਾਂ ਇੱਥੇ ਅੱਗ ਨਹੀਂ ਕੋਈ ਵੀ ਗੱਡੀਆਂ ਨੂੰ ਅੱਗ ਲੱਗੀ ਹੋਈ ਸੀ ਕੋ ਪਤਾ ਨਹੀਂ ਪਰ ਨਹੀਂ ਨਹੀਂ ਕਦੇ ਨਹੀਂ ਅੱਗ ਕਦੇ ਨਹੀਂ ਆ ਜੀ ਨਹੀਂ ਕੱਲੀਆਂ ਗੱਡੀਆਂ ਨੂੰ ਆਗੇ ਹੀ ਸਾਡੇ ਨੂੰ ਇੱਥੇ ਪਤਾ ਲੱਗਿਆ ਜਿਵੇਂ ਦੋ ਕਾਰਾਂ ਨੂੰ ਆਪਣੇ ਆਪ ਕੋਈ ਅੱਗ ਲੱਗਦਾ ਮਸਲਾ ਸਾਹਮਣੇ ਆਇਆ ਜਿਸ ਬਾਰੇ ਵੀ ਵੈਰੀਫਾਈ ਕਰ ਰਹੇ ਹਾਂ ਜੀ ਕਿ ਗਰਮੀ ਵੀ ਪਹੁੰਚਦੀ ਹੈ ਕੀ ਕਰਨਾ ਉਹਨਾਂ ਦੇ ਪਤਾ ਲੱਗ ਕੇ ਜੋ ਕਾਰਵਾਈ ਕੀਤੀ ਜਾਏਗੀ ਲੱਗਦਾ ਕਿ ਕੂੜੇ ਤੋਂ ਅੱਗ ਲੱਗਣੀ ਹੈ ਜਾਂ ਕਿੱਦਾਂ ਆਈ ਚੈੱਕ ਕਰ ਲਾਂਗੇ ਜੀ ਜਿਹੜੇ ਜਦਸ ਜਦ ਹੋਰ ਉਸ ਰਿਪੋਰਟ ਕਰਦੇ ਨੇ ਉਹ ਗੱਡੀਆਂ ਨੇ ਐਕਸੀਡੈਂਟ ਡਾ ਦੱਸੀਆਂ ਜਾ ਰਹੀਆਂ ਜੀ ਕਿੱਥੇ ਖੜੀਆਂ ਇੱਥੇ ਇਹ ਪਤਾ ਨਹੀਂ ਜੀ ਇਹ ਹੁਣ ਜਿਹੜੇ ਮਾਲਕ ਹੋ ਦੱਸਣਗੇ ਵੀ ਐਕਸੀਡੈਂਟ ਦੀ ਸਿਕਿਟੀ ਹੈ ਹੋਰ ਕੀ ਘਰ ਹੋਈ ਕੀ ਹੋ ਰਹੀ ਹੈ ਬਸ ਵੈਰੀਫਾਈ ਕਰਦੇ ਜੀ ਕਰਕੇ ਜੋ ਸਾਹਮਣੇ ਆਇਆ ਕਿ ਤੱਤ ਵੇਖ ਲੈਂਦੇ